ਹਾਂਜੀ ਬਈ, ਆ ਪਿੰਜਰੇ ਦਾ ਦੱਸੋ ਕੀ ਕਰੀਏ? ਠੀਕ ਆ ਬਈ, ਵੀ ਇਹਨੂੰ ਥੱਲੇ ਲਾਈਏ ਜਾਂ ਨਾ ਲਾਈਏ? ਹਾਂਜੀ ਬ్రో, ਕੀ ਹਾਲ ਚਾਲ ਜੀ? Welcome back to my YouTube channel. Sat Sri ਅਕਾਲ ਸਾਰਿਆਂ ਨੂੰ। ਵਲੌਗ ਨੰਬਰ 3 ਪਤਾ ਨਹੀਂ 4 ਆ ਇਹ, ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਏ ਸੀ ਨੀਤ ਕੋਲੇ, ਤੇ ਇਧਰ ਆ ਦੇਖੋ ਜੀ ਕੀ ਪੰਗੇ ਕਰੀ ਜਾਂਦਾ। ਅੱਗ ਲਾਊਗਾ ਜੀ ਬਿਸਤਰਿਆਂ ਨੂੰ ਆਪਦਿਆਂ ਨੂੰ ਬੈੱਡ ਤੇ। ਅੱਜ ਇਹ ਐਕਸਪੈਰੀਮੈਂਟ ਕਰੀ ਜਾਂਦਾ ਜੀ, ਪੁੱਠੇ ਸਿੱਧੇ ਕੰਮ ਜੀ। ਅੱਜ ਘਰੇ ਕੋਈ ਨਹੀਂ, ਗਏ ਹੋਏ ਆ ਰਿਸ਼ਤੇਦਾਰੀ ਚ ਸਾਰੇ, ਤੇ ਇਧਰ ਆ ਪੰਗੇ ਲਈ ਜਾਂਦਾ ਜੀ। ਇਹ ਸਾੜੂਗਾ ਕੁਝ ਨਾ ਕੁਝ ਅੱਜ।
ਫੜੀ ਪਿੱਛੋਂ ਆ।
ਕੀ?
ਅਲਮਾਰੀ ਤੋਂ।
Tissue paper.
ਉਹ ਦਾਰੂ ਵਾਲੀ ਬੋਤਲ ਦੇ ਨਾਲ ਪਿਆ।
ਆਹ ਦੇਖੋ ਜੀ, ਆਹ ਦੇਖੋ ਜੀ, ਕੀ ਰੱਖੀ ਬੈਠੇ ਜੀ, ਗੰਦੀਆਂ ਮੰਦੀਆਂ ਚੀਜ਼ਾਂ ਜੀ। ਅਸੀਂ ਨਹੀਂ ਪੀਂਦੇ ਜੀ ਇਹ, ਇਹ ਪੀਂਦੇ ਆ ਜੀ ਇਹ। ਅੱਗ ਲਾਉਣੀ ਆ ਇਹਨੂੰ। ਹੋਰ ਜਦੋਂ ਵਿੱਚ ਹਵਾ ਹੀ ਨਾ ਗਈ ਤਾਂ ਕਿਵੇਂ ਜਗ ਜੂਗੀ ਮੋਮਬੱਤੀ? ਉਹਦੇ ਕੋਲ ਕੀ ਸੀਗਾ ਜਿਹੜਾ ਰੀਲ, ਇਹਨੇ ਰੀਲ ਵੇਖੀ ਹੈ, ਮੈਂ ਤੁਹਾਨੂੰ ਸਹੀ ਦੱਸਦਾ, ਰੀਲ ਦੇਖ ਕੇ ਤੇ ਪੰਗੇ ਲੈਣ ਲੱਗ ਗਿਆ ਘਰੇ। ਠੀਕ ਹੈ ਬਈ, ਤੇ ਹੁਣ ਇਹ ਕੋਈ ਨਾ ਕੁਝ ਕਰੂਗਾ। ਗਲਾਸੀ ਤਾਂ ਕਰਤੀ ਕਾਲੀ। ਅੱਛਾ, ਉਹ ਮੋਮਬੱਤੀ ਪਾਣੀ ਤਾਂ ਨੂੰ ਜਾਂਦਾ। ਹੋਰ ਵਿਖਾਈ ਰੀਲ ਕਿੱਥੇ ਆ ਫੋਨ? ਵਿਖਾ ਤਾਂ ਦੇ। ਇੱਕ ਮਿੰਟ ਮਿੱਤਰੋ, ਵੇਖੀ ਜਾਓ ਕੀ ਕਰੀ ਜਾਂਦਾ ਅੱਜ ਇਹ। ਤੁਹਾਨੂੰ ਦੱਸਤਾ ਵੀ ਅੱਜ ਪੰਗਾ ਲੈਣਾ ਇਹਨੇ ਪੁੱਠਾ ਕੋਈ। ਆ ਫਿਰ ਅੱਗ ਲਾਤੀ। ਜੇ ਬਾਈ ਚਾਂਸ ਉਹਦੇ ਤੇ ਅੱਗ ਉੱਗ ਲੱਗ ਗਈ ਤੇ ਫਿਰ ਇਹਦੇ ਵਿੱਚ ਨਹੀਂ ਜਗਦੀ, ਗਰੰਟੀ ਦਿੰਦਾ ਮੈਂ। ਗਲਾਸੀ ਚ ਮੋਮਬੱਤੀ ਜਗ ਜੇ ਤਾਂ।
ਦੂਜਾ ਗਲਾਸ ਨਾਲ ਫੜ ਕੇ।
ਕਿਹੜਾ ਲਿਆ?
ਬੰਦ ਕਰ।
ਦੇਖੋ ਜੀ, ਭੈਣ ਚ ਪੱਖਾ ਬੰਦ ਕਰਕੇ ਮੁੜਕੋ ਮੁੜਕ ਕਰਤਾ ਕੰਮ। ਹੁਣ ਫਿਰ ਵੱਡਾ ਗਲਾਸ ਲੈ ਆਂਦਾ, ਐਕਸਪੈਰੀਮੈਂਟ ਕਰਾਂਗੇ ਅੱਜ ਕੁਝ ਨਾ ਕੁਝ ਤਗੜਾ ਜਿਹਾ। ਪੱਖਾ ਬੰਦ ਕਰਨਾ ਪਊ। ਬਾਹਰ ਰੱਖ ਕੇ ਕਰਦੇ, ਵੀਡੀਓ ਵਧੀਆ ਬਣੂਗੀ, ਕੁਆਲਿਟੀ ਸਾਫ਼ ਆ ਜੂਗੀ। ਆਇਆ ਇਹ ਕੋਈ ਆ ਜੂਗਾ ਹੁਣ। ਉਹ ਜੀ ਕਹਿੰਦੇ ਮੁੰਡੇ ਨੇ ਸਕਸੈਸ, ਕੀ ਕਹਿੰਦੇ ਆ, ਸਫਲ ਹੋ ਗਿਆ। ਹੁਣ ਨਹੀਂ ਬੁਝਦੀ ਇਹ।
ਗਲਾਸੀ ਮੋਟੀ ਸੀ।
ਲੈ ਵੀ ਬੁਝ ਗਈ। ਫੋਨ ਤੇ ਮੈਸੇਜ ਆਇਆ ਜੀ, ਮਿੰਟੋ ਮਿੰਟ ਵੇਂਹਦਾ ਵੀ ਭੈਣ ਐਡੇ ਕਿੱਡਾ ਤੇਰਾ ਪਰਸਨਲ ਮੈਸੇਜ ਆਉਂਦੇ ਆ, ਹੈਂ। ਤੇ ਐਕਸਪੈਰੀਮੈਂਟ ਤਾਂ ਇਹਨੇ ਮੈਨੂੰ ਦੱਸਤਾ ਆਫ ਕੈਮਰੇ 'ਚ ਵੀ ਜਿਵੇਂ ਪਾਣੀ ਦਾ ਗਲਾਸ, ਦੋ ਗਲਾਸ ਪਾਣੀ ਦੇ ਸਾਈਡ ਤੇ ਰੱਖ ਕੇ ਤੇ ਮੋਮਬੱਤੀ ਜਗਾ ਕੇ, ਮੋਮਬੱਤੀ ਨਾ ਬੁਝੇ ਤੇ ਪਲੇਟ ਨਾਲ ਚੱਕੀ ਜਾਊਗੀ। ਤੇ ਜਾਦੂ ਕਰਕੇ ਵੇਹਨੇ ਆ ਜੀ ਅੱਜ। ਹਾਂਜੀ, ਇਹ ਫਿਰ ਲੱਗ ਗਿਆ ਮੋਮਬੱਤੀ ਲੈ ਕੇ ਵੱਡੀ। ਹੁਣ ਪਾਣੀ ਦੇ ਗਲਾਸ ਰੱਖ ਲਏ ਤੇ ਹੁਣ ਕਰਨਗੇ ਕੁਝ ਨਾ ਕੁਝ।
ਲਓ ਜੀ, ਲੱਗ ਗਿਆ ਫਿਰ ਇਹ ਕੰਮ ਕਰਨ ਪੁੱਠੇ। ਤੇ ਘਰੋਂ ਤਾਂ ਆ ਗਿਆ ਸੀ ਤੇ ਫਿਲਹਾਲ ਯਾਰ ਸੌਂ ਗਿਆ ਸੀ ਆਣ ਕੇ, ਤੇ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ। ਠੀਕ ਆ ਬਾਈ, ਕਬੂਤਰ ਤਾਂ ਵਲੌਗ 'ਚ ਵਿਖਾਏ ਨਹੀਂ, ਜਿੰਨਾ ਕਰਕੇ ਵਲੌਗ ਚੱਲਦੇ ਆਪਣੇ। ਠੀਕ ਆ ਬਾਈ, ਤੇ ਆ ਰਹੇ ਜੀ ਕਬੂਤਰ, ਚੈੱਕ ਕਰ ਲਓ, ਇਹ ਕਬੂਤਰ ਆ ਜੀ। ਬੱਚੇ ਜੀ ਇਹਨਾਂ ਨੇ ਹਜੇ ਤੱਕ ਨਹੀਂ ਕੱਢੇ ਜੀ। ਤੇ ਆ ਕਬੂਤਰੀ ਦੀ ਅੱਖਾਂ ਨੂੰ ਪਤਾ ਨਹੀਂ ਕੀ ਹੋ ਗਿਆ, ਇਹਦੇ ਦਵਾਈ ਦਵਾਈ ਲਿਆ ਕੇ ਲਾਉਣੇ ਆ ਜੀ। ਤੇ ਫਿਲਹਾਲ ਪਾਣੀ ਚੇਂਜ ਕਰ ਦਈਏ ਜੀ, ਦੂਜਾ ਨੰਬਰ ਜੀ ਦਾਣੇ ਪਾ ਦਈਏ ਜੀ ਕਬੂਤਰਾਂ ਨੂੰ। ਠੀਕ ਆ ਜੀ ਬ్రో ਜੀ, ਪਾ ਦਈਏ ਕਬੂਤਰਾਂ ਨੂੰ ਦਾਣੇ, ਲੈ ਜਾਂਦੇ ਸੀ ਕੌਲੀ ਭਰ ਕੇ ਜੀ। ਤੇ ਫਿਲਹਾਲ ਜੀ ਵੇਟ ਕਰੀ ਜਾਂਦੇ ਕਬੂਤਰ ਵੀ ਕਦੋਂ ਸਾਨੂੰ ਦਾਣੇ ਪਾਊਗਾ ਜੀ। ਤੇ ਆਪਾਂ ਵੀ ਦਾਣੇ ਪਾ ਦਈਏ ਜੀ ਕਬੂਤਰਾਂ ਨੂੰ ਜੀ। ਇੱਕ ਮਿੰਟ ਜੀ, ਇੱਕ ਮਿੰਟ ਉਸਤਾਦ ਜੀ। ਲੋ ਵੀ ਚੋਬਰੋ, ਆ ਜਾਓ, ਭੱਜੋ ਭੱਜੋ। ਠੀਕ ਹੈ ਚੋਬਰੋ, ਖਾ ਲਓ ਦਾਣੇ, ਭਰ ਲਓ ਢਿੱਡ ਤੁਸੀਂ ਆਪਦਾ। ਲਓ ਵੀ ਚੋਬਰੋ, ਇੱਕ ਤਾਂ ਯਾਰ ਮਿੱਟੀ ਬਾਹਲੀ ਉਡਾਉਂਦੇ ਆ ਜੀ। ਪਾਣੀ ਵੀ ਪਾ ਦਈਏ ਕਬੂਤਰਾਂ ਨੂੰ, ਠੀਕ ਹੈ ਜੀ, ਧੋ ਕੇ ਭਾਂਡਾ। ਪਰ ਹੁਣ ਆ ਕੇ ਡਿਊਟੀ ਤੇ ਆਪਾਂ, ਯਾਨੀ ਕਿ ਜਵਾਰ ਵੱਢਣ ਜੀ। ਦਾਤਰੀ ਆਪਣੇ ਹੱਥ 'ਚ ਹੈ ਜੀ ਤੇ ਜਵਾਰ ਆਪਣੇ ਸਾਹਮਣੇ ਹੈ ਜੀ। ਬਸ 2 ਮਿੰਟਾਂ ਤੇ ਸਾਈਡ ਤੇ ਪਈ ਹੋਵੇ ਜੀ। ਤੇ ਉਧਰ ਆਪਣੀ ਬੱਕਰੀ ਨਿੱਕੀ ਪਠੋਰੀ ਘਾਹ ਚੁਗਦੀ, ਜਵਾਰ ਖਾਂਦੀ ਫਿਰਦੀ ਹੈ ਜੀ। ਆਵਾਜ਼ ਸੁਣ ਕੇ ਆ ਗਈ ਨਾ ਮਿੰਟਾਂ ਚ ਉਰਾਂ ਨੂੰ। ਠੀਕ ਆ ਚੋਬਰੋ, ਕਬੂਤਰਾਂ ਦੀ ਸ਼ੌਕੀਨ ਆ, ਕਬੂਤਰਾਂ ਨੂੰ ਵੇਂਹਦੀ ਇਹ। ਠੀਕ ਆ ਚੋਬਰੋ। ਹਾਂਜੀ ਬਈ, ਆ ਪਿੰਜਰੇ ਦਾ ਦੱਸੋ ਕੀ ਕਰੀਏ? ਠੀਕ ਆ ਬਈ, ਵੀ ਇਹਨੂੰ ਥੱਲੇ ਲਾਹੀਏ ਜਾਂ ਨਾ ਲਾਹੀਏ? ਇਹਨੂੰ ਥੱਲੇ ਲਾਉਣ ਵਾਸਤੇ ਨਾ ਬਈ 400-500 ਦਾ ਖਰਚਾ ਆ ਜਾਊਗਾ। ਪਤਾ ਕੀ ਚੱਕਰ ਆ, ਇੱਥੇ ਬਿੱਲੇ ਆਉਂਦੇ, ਵੱਡੇ ਵੱਡੇ ਬਿੱਲੀਆਂ ਤੇ ਬਿੱਲੇ ਵੀ ਆਉਂਦੇ ਆ। ਆਹ ਸਾਰੀਆਂ ਜਾਲੀਆਂ ਆਪਾਂ ਨੂੰ ਦੁਬਾਰਾ ਲਾਉਣੀਆਂ ਪੈਣੀਆਂ, ਠੀਕ ਆ। ਆ ਜਿਵੇਂ ਬਰੀਕ ਜਾਲੀ ਇਹਨਾਂ ਦੇ ਆਸੇ-ਪਾਸੇ, ਕਿਉਂਕਿ ਉਹ ਭੈਣ ਚੋ ਵਿੱਚੋਂ ਕੱਢ ਲੈਂਦੇ। ਕਬੂਤਰ ਦਾ ਬੱਚਾ ਇੱਕ ਲੈ ਗਿਆ ਸੀ ਇਹਦੇ ਵਿੱਚੋਂ ਹੀ ਕੱਢ ਕੇ, ਠੀਕ ਆ ਬਈ। ਲਾਲ ਸਿਰ ਦਾ ਬੱਚਾ ਹੁੰਦਾ ਸੀ ਪਹਿਲਾਂ ਆਪਣੇ ਕੋਲੇ, ਉਹ ਪਿੰਜਰੇ ਚੋਂ ਕੱਢ ਕੇ ਲੈ ਗਿਆ ਸੀ, ਤਾਂ ਕਰਕੇ ਹੁਣ ਪਿੰਜਰੇ 'ਚ ਕਬੂਤਰ ਨਹੀਂ ਰੱਖੇ ਆਪਾਂ। ਤੇ ਬਾਕੀ ਬਾਈ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹਨੂੰ ਥੱਲੇ ਲਾਹੀਏ ਕਿ ਨਾ ਲਾਹੀਏ, ਵੀ ਇਹਦੇ ਜੋੜੀਆਂ ਲਵਾਈਏ ਜਾਂ ਨਾ ਲਵਾਈਏ। ਬਾਕੀ ਜਿਵੇਂ ਤੁਸੀਂ ਕਹੋਗੇ ਬਾਈ ਆਪਾਂ ਉਵੇਂ ਹੀ ਕਰ ਲਾਂਗੇ, ਤੇ ਕਮੈਂਟ ਕਰਕੇ ਦੱਸਿਓ ਬਾਈ, ਠੀਕ ਹੈ ਜੀ।